ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਅੱਜ ਫਿਰ ਟਾਈਮ ਕੱਢ ਕੇ ਤੁਹਾਡਾ ਛੋਟਾ ਵੀਰ ਜਿੱਦੇ ਆ ਰੂਮ ਦੇ ਵਿੱਚ ਹੀ ਸੀ ਤੇ ਹਾਲਾਤ ਤੁਹਾਨੂੰ ਪਤਾ ਬਈ ਕੀ ਨੇਗੇ। ਤੇ ਪਹਿਲਾਂ ਤਾਂ ਸਭ ਤੋਂ ਬਈ ਦੁੱਖ ਭਰੀ ਖਬਰ ਆ ਗਈ ਕਿ ਯੂ ਐਸ ਏ ਦੇ ਵਿੱਚ ਬਈ ਜਿਹੜੇ ਹਾਲਾਤ ਨੇਗੇ ਬੜੇ ਮਾੜੇ ਨੇਗੇ। ਯੂ ਐਸ ਏ 'ਚੋਂ ਜਿਹੜੇ ਮੁੰਡੇ ਕੱਢੇ ਗਏ ਨੇ ਬਈ, ਗੱਲ ਉਹਨਾਂ ਦੀ ਇਹ ਨਹੀਂ ਹੈਗੀ ਵੀ ਉਹ ਕੱਢੇ ਗਏ ਕੋਈ ਦੁੱਖ ਵਾਲੀ ਗੱਲ ਆ, ਕੋਈ ਗੱਲ ਨਹੀਂ, ਆਪਦੇ ਘਰੇ ਗਏ ਨੇ। ਦੁੱਖ ਸਭ ਤੋਂ ਵੱਡਾ ਇਹ ਆ ਭਰਾ, ਜਿਹੜੇ ਉਹ ਨੋਰਮਲ ਗਰੀਬ ਫੈਮਲੀਆਂ ਦੇ ਬੱਚੇ ਸੀ ਨਾ, ਜਿਨ੍ਹਾਂ ਕੋਲੇ ਕਿਸੇ ਨੇ ਯਾਰ ਆਪਣੇ ਵਰਗੇ ਨੇ ਸਾਰੇ, ਕਿਸੇ ਨੇ ਕਿੱਲਾ ਵੇਚਿਆ, ਕਿਸੇ ਨੇ ਦੋ ਕਿੱਲੇ ਵੇਚੇ ਅਤੇ ਕਿਸੇ ਨੇ ਭਰਾ ਘਰ ਵੀ ਗਿਰਵੀ ਰੱਖਤਾ। ਅਤੇ ਬਈ ਉਹ ਸਾਰੀ ਯਾਰ ਜਮ੍ਹਾਂ ਪੂੰਜੀ ਲਾ ਆਏ ਵਿੱਚ ਕੁਛ ਜਵਾਕ, ਛੋਟੀ ਉਮਰ ਦੇ ਜਵਾਕ ਸੀਗੇ। ਅਤੇ ਦੁੱਖ ਇਹ ਗੱਲ ਦਾ ਵੀ ਉਹਨਾਂ ਦਾ ਯਾਰ ਫਿਊਚਰ ਹੀ ਰੁਲ ਗਿਆ, ਘਰ ਬਾਰ ਗਿਆ, ਜ਼ਮੀਨਾਂ ਗਈਆਂ ਕਿਸੇ ਦੀਆਂ। ਹੁਣ ਕਈ ਜਵਾਕਾਂ 'ਤੇ ਹੋ ਸਕਦਾ ਨਾ ਵੀ ਅਸਰ ਹੋਵੇ ਇਹ ਗੱਲ ਦਾ ਵੀ ਪੈਸੇ ਲੱਗ ਗਏ, ਕੋਈ ਗੱਲ ਨਹੀਂ। ਰੌਲਾ ਇਹ ਹੈ ਵੀ ਜਿਹੜੇ ਕਬੀਲਦਾਰ ਬੰਦੇ ਨੇ ਉਹਦੇ ਮਾਂ ਪਿਓ ਨੇ ਪੈਸੇ ਇਕੱਠੇ ਕਰਕੇ ਦਿੱਤੇ ਨੇ, ਪਤਾ ਤਾਂ ਉਹਨੂੰ ਆ ਵੀ ਪੈਸੇ ਕਿੱਦਾਂ ਇਕੱਠੇ ਕਰੇ ਨੇ, ਕਿਵੇਂ ਇਕੱਠੇ ਕਰੇ ਨੇ। ਬਈ ਪੈਸੇ ਡੁੱਬਣ ਦਾ ਬਹੁਤ ਵੱਡਾ ਦੁੱਖ ਆ, ਕੋਈ ਵੀਹ ਪੰਜਾਹ ਹਜ਼ਾਰ ਤਾਂ ਹੈ ਨਹੀਂ ਜਾਂ ਲੱਖ ਬੰਦਾ ਫਿਰ ਵੀ ਝਾਲ ਝੂਲ ਝੱਲ ਲੱਗਦਾ ਵੀਹ ਪੰਜਾਹ ਹਜ਼ਾਰ ਡੁੱਬ ਗਿਆ ਕੋਈ ਗੱਲ ਨਹੀਂ। ਬਈ ਚਾਲੀ ਪੰਜਾਹ ਪੰਜਾਹ ਲੱਖ, ਸੱਠ ਸੱਠ ਲੱਖ ਡੁੱਬੇ ਨੇ ਮੁੰਡਿਆਂ ਦੇ। ਯਾਰ ਕਿੱਥੋਂ ਪੂਰੇ ਹੋਣਗੇ, ਇੰਨੇ ਤਾਂ ਸਾਰੀ ਉਮਰ 'ਚ ਨਹੀਂ ਕਮਾ ਹੁੰਦੇ ਬਈ। ਕੋਈ ਵੀ ਕਹਿ ਦੇ, ਚਾਹੇ ਉਰੇ ਕਨੇਡਾ ਗਾ ਤਾਂ ਨਹੀਂ ਸੱਠ ਲੱਖ ਜਮ੍ਹਾਂ ਹੁੰਦਾ, ਚਾਹੇ ਯੂ ਐਸ ਏ ਆ। ਸੱਠ ਲੱਖ ਦੀ ਬਹੁਤ ਵੱਡਾ ਅਮਾਊਂਟ ਆ, ਕੋਈ ਛੋਟਾ ਨਹੀਂ ਹੈਗਾ। ਅਤੇ ਵਿੱਚ ਬਹੁਤ ਸਾਰੇ ਵੀਰ ਮਜ਼ਾਕ 'ਚ ਗੱਲ ਲੈ ਜਾਂਦੇ ਆ, ਮੈਂ ਵੀਡੀਓ ਦੇਖੀਆਂ ਨੇ ਅਤੇ ਕਹਿੰਦੇ ਰਹਿੰਦੇ ਨੇ ਕਿ ਬਈ ਭੇਡ ਚਾਲ ਆ, ਕੁੱਤਿਆਂ ਵਾਂਗੂ ਬਾਹਰ ਵਗ ਗਏ ਡੋਂਕੀਆਂ ਲਾ ਕੇ ਅਤੇ ਬਾਹਰ ਪੈਸੇ ਖਰਚ ਕੀਤੇ, ਐਂ ਕੀਤਾ ਬਈ। ਹੁਣ ਜਵਾਕ ਨਿਆਣੀ ਮੱਤ ਸੀ ਯਾਰ, ਵਗ ਗਏ। ਉਹਨਾਂ ਨੂੰ ਵੀ ਤਾਂ ਗਰੀਬ ਘਰਾਂ ਦੇ ਮੁੰਡੇ ਸੀਗੇ, ਡੋਂਕੀਆਂ ਤਾਂ ਤਾਂ ਲਾਈਆਂ ਸੀ ਵੀ ਯਾਰ ਵਧੀਆ ਫਿਊਚਰ ਬਣੂ। ਕਿਹਦਾ ਜੀਅ ਨਹੀਂ ਕਰਦਾ ਯਾਰ ਚੰਗੀ ਗੱਡੀ ਹੋਵੇ, ਚੰਗਾ ਫੋਨ ਹੋਵੇ ਦੇਖ ਕੇ। ਅਤੇ ਹੁਣ ਰੌਲਾ ਇਹ ਬਈ ਉਹਦੇ ਦੇ ਪੈਸੇ ਡੁੱਬ ਗਏ, ਲੋਕ ਵੀਡੀਓ ਬਣਾ ਕੇ ਮਜ਼ਾਕ 'ਚ ਲੈਂਦੇ ਨੇ ਯਾਰ ਭੇਡ ਚਾਲ ਆ, ਆਹ ਕੁਛ ਵੱਡੇ ਬੰਦੇ। ਅਤੇ ਯਾਰ ਮਜ਼ਾਕ ਤਾਂ ਨਾ ਉਡਾਓ ਬਈ ਯਾਰ, ਆਪਦੇ 'ਤੇ ਪਈ ਹੋਵੇ ਫਿਰ ਕਿੰਨਾ ਦੁੱਖ ਲੱਗੂਗਾ। ਅਤੇ ਲਗਭਗ ਉਰੇ ਬਈ ਯੂ ਐਸ ਏ ਦੇ ਵਿੱਚ ਕਈ ਮੁੰਡਿਆਂ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਵਿੱਚ ਜਿਹੜੇ ਅਨਲੀਗਲ ਨੇ ਬਈ ਕੰਮ 'ਤੇ ਵੀ ਜਾਣੋਂ ਹਟ ਗਏ। ਕੰਮ 'ਤੇ ਤਾਂ ਤਾਂ ਜਾਣੋਂ ਹਟ ਗਏ ਬਈ ਕਾਗਜ਼ ਕੂਗਜ਼ ਚੈੱਕ ਕਰਦੇ ਨੇਗੇ, ਹੁਣ ਘਰੇ ਬੈਠੇ ਨੇ ਉਹ ਲੁਕੇ। ਅਤੇ ਬਹੁਤ ਸਾਰੀਆਂ ਹੋਰ ਲਿਸਟਾਂ ਵੀ ਆ ਗਈਆਂ ਜਿਹੜੇ ਵਾਪਸ ਭੇਜਣੇ ਆ। ਅਤੇ ਦੂਜੀ ਇਹ ਗੱਲ ਆ ਵੀਰ, ਉਹ ਕਹਿੰਦੇ ਵੀ ਪਹਿਲਾਂ ਤਾਂ ਇਹ ਸਟੈਪ ਹੈਗਾ ਕਿ ਸਿਰਫ ਜਿਹੜੇ ਡੋਂਕੀ ਲਾ ਕੇ ਹਲੇ ਅੰਦਰ ਵੜਦੇ ਸੀਗੇ ਉਹਨਾਂ ਨੂੰ ਹੀ ਭੇਜਿਆ ਗਿਆ, ਹਾਲੇ ਉਹਨਾਂ ਨੂੰ ਨਹੀਂ ਭੇਜਿਆ ਜਿਹੜੇ you U S A ਦੇ ਅੰਦਰ ਐਂਟਰ ਨੇਗੇ ਆਲਰੇਡੀ। ਅਤੇ ਉਹਨਾਂ ਨੂੰ ਲਗਭਗ ਫੜ ਰਹੇ ਨੇ ਜਿਹੜੇ ਯੂ ਐਸ ਦੇ ਅੰਦਰ ਹੈਗੇ ਨੇ ਪਹਿਲਾਂ ਤੋਂ, ਵੀ ਕੋਈ ਬਿਨਾਂ ਪਰ ਵਰਕ ਪਰਮਿਟ ਤੋਂ ਲੈ ਰਹਿ ਰਿਹਾ ਜਾਂ ਕੋਈ ਟੂਰਿਸਟ 'ਤੇ ਆ ਕੇ ਰਹਿ ਰਿਹਾ, ਉਹਨਾਂ ਨੂੰ ਫੜਨ ਲੱਗ ਰਹੇ ਨੇ ਡਾਕੂਮੈਂਟ ਚੈੱਕ ਕਰ ਕਰਕੇ। ਅਤੇ ਅਤੇ ਕਹਿੰਦੇ ਵੀ ਅਗਲਾ ਰਾਊਂਡ ਆਉਣਾ ਰਿਫਿਊਜੀਆਂ ਦਾ, ਜਿਹੜਿਆਂ ਨੇ ਵੀ ਰਿਫਿਊਜੀ ਲਾਈ ਹੈਗੀ।
ਉਹ ਰਿਫਿਊਜੀਆਂ ਦੀਆਂ ਹੁਣ ਡੇਟਾਂ ਕਹਿੰਦੇ ਚੇਂਜ ਕਰਕੇ ਛੇਤੀ ਦੇਈ ਜਾਂਦੇ ਨੇ ਯੂ ਐਸ ਏ ਦੇ ਵਿੱਚ। ਜਿੱਦਾਂ ਰਿਫਿਊਜੀ ਦੀ ਡੇਟ ਨਾ ਜਦੋਂ ਕੇਸ ਲੱਗ ਜੇ ਕੋਰਟ, ਦੋ ਦੋ ਸਾਲ ਦੀ ਪੈਂਦੀ ਹੈ ਉਰੇ, ਇੱਦਾਂ ਨਹੀਂ ਹੈਗੀ ਵੀ ਦੋ ਚਾਰ ਮਹੀਨਿਆਂ ਦੀ ਪੈ ਗਈ ਜਾਂ ਮਹੀਨੇ ਦੀ ਪੈ ਗਈ। ਦੋ ਦੋ ਸਾਲਾਂ ਦਾ ਵਰਕ ਪਰਮਿਟ ਮਿਲ ਜਾਂਦਾ, ਡੇਢ ਦੋ ਸਾਲ ਦੀ ਡੇਟ ਪੈਂਦੀ ਹੁੰਦੀ ਆ। ਉਦੋਂ ਕੋਰਟ 'ਚ ਜਾਣਾ ਹੁੰਦਾ, ਚਾਹੇ ਕਨੇਡਾ ਚਾਹੇ ਯੂ ਐਸ ਏ ਆ। ਅਤੇ ਹੁਣ ਦਿੱਕਤ ਇਹ ਆ ਵੀ ਦੋ ਸਾਲ ਦੀ ਤਾਂ ਡੇਟ ਮਿਲੀ ਸੀਗੀ ਅਤੇ ਹੁਣ ਉਹਨਾਂ ਦੀਆਂ ਡੇਟਾਂ ਚੇਂਜ ਹੋ ਗਈਆਂ ਕਿ ਤੁਹਾਨੂੰ ਕੋਰਟ ਦੇ ਵਿੱਚ ਪਹਿਲਾਂ ਪੇਸ਼ ਹੋਣਾ ਪੈਣਾ। ਹੁਣ ਉਹ ਕਹਿੰਦੇ ਨੇ ਕਿ ਦੂਜੇ ਰਾਊਂਡ ਦੇ ਵਿੱਚ ਇਹ ਚੱਕਰ ਹੋਣਾ, ਜਦੋਂ ਕੋਰਟ ਦੇ ਵਿੱਚ ਬੰਦਾ ਪੇਸ਼ ਹੋਊ, ਜੇ ਤਾਂ ਕੋਈ ਸਬੂਤ ਹੈਗਾ ਉਹਦੇ ਕੋਲ ਵੀ ਮੈਨੂੰ ਖ ਕਿਸੇ ਹੁਣ ਇੱਦਾਂ ਹੀ ਲਾਈਆਂ ਹੋਈਆਂ ਨੇ ਕਿ ਮੈਨੂੰ ਇੰਡੀਆ 'ਚੋਂ ਖਤਰਾ ਜਾਂ ਕਿਸੇ ਆਹ ਤੋਂ ਪਾਰਟੀ ਤੋਂ ਖਤਰਾ, ਜਿਹੜੇ ਬੰਦਿਆਂ ਨੇ ਰਿਫਿਊਜੀਆਂ ਲਾਈਆਂ ਨੇ। ਹੁਣ ਉਹ ਵੈਰੀਫਾਈ ਕਰੀ ਜਾਂਦੇ ਨੇਗੇ, ਜਦੋਂ ਉਹਨਾਂ ਦਾ ਕੋਈ ਸਬੂਤ ਨਹੀਂ ਮਿਲੂ, ਡਾਕੂਮੈਂਟ ਨਹੀਂ ਮਿਲੂ ਵੀ ਇਹ ਤਾਂ ਫੇਕ ਲਾ ਰੱਖਿਆ, ਉਹਨਾਂ ਨੂੰ ਉੱਥੇ ਹੀ ਗ੍ਰਿਫਤਾਰ ਕਰ ਲੈਣਾ ਉਹਨਾਂ ਨੇ ਅਤੇ ਚੱਕ ਕੇ ਹੁਣ ਉਹਨਾਂ ਦੀ ਮਰਜ਼ੀ ਆ ਜੇਲ੍ਹ 'ਚ ਠੋਕਣਗੇ ਕਿ ਇੰਡੀਆ ਭੇਜਣਗੇ, ਉਹ ਉਹਨਾਂ 'ਤੇ ਡਿਪੈਂਡ ਹੈਗਾ। ਇਹ ਦੂਜੇ ਰਾਊਂਡ 'ਚ ਜਿੰਨੇ ਵੀ ਰਿਫਿਊਜੀ ਨੇ ਸਾਰੇ ਆ ਜਾਣੇ ਆ ਬਈ। ਇੱਥੇ ਰਿਫਿਊਜੀਆਂ ਪਤਾ ਹੀ ਆ ਫੇਕ ਲਾਈਆਂ ਨੇਗੀਆਂ, ਖਿਚਾ ਕੇ ਫੋਟੋਆਂ ਪੱਕੇ ਹੋਣ ਦੇ ਮਾਰੇ ਨੇ ਲਾਤੀਆਂ ਬਈ ਸਾਨੂੰ ਆਹ ਖਤਰਾ, ਆਹ ਖਤਰਾ। ਅਤੇ ਹੁਣ ਪਿੱਛੇ ਜੇ ਥੋੜ੍ਹੇ ਦਿਨ ਹੋ ਗਏ ਇੱਕ ਖਬਰ ਆਈ ਸੀ ਕਿ ਯੂ ਐਸ ਏ 'ਚ ਕਿਸੇ ਬੰਦੇ ਨੇ ਰਿਫਿਊਜੀ ਲਾਈ ਹੋਈ ਸੀ, ਅਸਾਈਲਮ ਕਹਿ ਸਕਦੇ ਇੰਗਲਿਸ਼ 'ਚ, ਆਪਣੇ ਪੰਜਾਬੀ 'ਚ ਰਿਫਿਊਜੀ ਕਹਿ ਸਕਦੇ, ਕਿ ਬਾਹਰੋਂ ਬੰਦੇ ਨੇ ਆ ਕੇ ਲਾਤੀ, ਕੀ ਕਹਿੰਦਾ ਮੈਨੂੰ ਇੰਡੀਆ 'ਚ ਖਤਰਾ। ਅਤੇ ਉਹ ਕਹਿੰਦੇ ਕਹਿੰਦੇ ਜੀ ਤੈਨੂੰ ਕਾਹਦੇ ਨਾਲ ਖਤਰਾ ਗਾ ਵੀ ਜਿਹੜੇ ਤੁਹਾਡੇ ਲੀਡਰ ਨੇਗੇ ਉਹ ਤਾਂ ਐਮ ਪੀ ਬਣੇ ਬੈਠੇ ਨੇ, ਜੇ ਖਤਰਾ ਹੁੰਦਾ ਤਾਂ ਐਮ ਪੀ ਕਿਉਂ ਬਣਦੇ? ਅਤੇ ਫਿਰ ਕਹਿੰਦੇ ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਜੀ ਦੇ ਆਫਿਸ ਦੇ ਵਿੱਚ ਕਾਲ ਕੀਤੀ, ਇਨਕੁਆਇਰੀ ਕੀਤੀ, ਕਹਿੰਦੇ ਖੁਦ ਜੱਜ ਨੇ। ਜਦੋਂ ਇਨਕੁਆਇਰੀ ਕੀਤੀ ਉਹ ਕਹਿੰਦੇ ਕੋਈ ਖਤਰਾ ਨਹੀਂ ਹੈਗਾ, ਕਹਿੰਦੇ ਉਰੇ ਤਾਂ ਠੀਕ ਹੈਗਾ। ਅਤੇ ਜਦੋਂ ਉਹਦੀ ਇਨਕੁਆਇਰੀ ਹੋਈ ਉਹ ਝੂਠਾ ਨਿਕਲਿਆ ਅਤੇ ਉਹਦੀ ਰੱਦ ਕਰਤੀ। ਉਹ ਰੱਦ ਕਰਤੀ, ਉਦੋਂ ਤਾਂ ਫੜਨਾ ਹੀ ਆ ਹੁਣ ਵੀ ਤੂੰ ਝੂਠੀ ਲਾਈ ਆ, ਵੀ ਜਦੋਂ ਤੈਨੂੰ ਕੋਈ ਖਤਰਾ ਹੀ ਨਹੀਂ, ਤੂੰ ਐਵੇਂ ਆ ਕੇ ਇੱਥੇ ਧੱਕੇ ਨਾਲ ਲਾਈ ਆ ਨਾ ਵੀ ਮੈਨੂੰ ਖਤਰਾ ਦੇ ਦੇ ਵਿੱਚ। ਤਾਂ ਵੀਰੋ ਉਹ ਕਹਿੰਦੇ ਵੀ ਤੁਹਾਡੇ ਕੋਲੇ ਵਰਕ ਪਰਮਿਟ ਹੈਗੇ ਆ ਰਿਫਿਊਜੀਆਂ ਦੇ ਜਾਂ ਨਹੀਂ ਹੈਗੇ ਆ, ਉਹਨਾਂ ਨੇ ਵਰਕ ਪਰਮਿਟ ਚੱਕ ਕੇ ਕੈਂਸਲ ਕਰ ਦੇਣਾ, ਚਾਹੇ ਤੁਹਾਡੇ ਲਈ ਸਾਲ ਦਾ ਦੋ ਸਾਲ ਦਾ ਪਿਆ ਵਰਕ ਪਰਮਿਟ, ਤੁਹਾਨੂੰ ਮਹੀਨਾ ਹੋਇਆ, ਉਹਨਾਂ ਨੇ ਚੱਕ ਕੇ ਸਾਰੇ ਵਰਕ ਪਰਮਿਟ ਕੈਂਸਲ ਕਰ ਦੇਣੇ। ਅਤੇ ਉਸ ਤੋਂ ਬਾਅਦ ਬਈ ਹੁਣ ਉਹਨਾਂ ਦੀ ਮਰਜ਼ੀ ਆ ਉਹ ਜੇਲ੍ਹ 'ਚ ਠੋਕਣਗੇ ਕਿ ਵਾਪਸ ਭੇਜਣਗੇ, ਕਿਉਂ ਆਪਾਂ ਗੌਰਮੈਂਟ ਦਾ ਆਪਾਂ ਕੀ ਕਹਿ ਸਕਦੇ ਹਾਂ। ਅਤੇ ਹਾਲਾਤ ਤੁਹਾਨੂੰ ਪਤਾ ਹੀ ਆ, ਦਬਾ ਦਬ ਵੀਰ ਟਰੰਪ ਜੀ ਫੈਸਲੇ ਸੁਣਾਈ ਜਾਂਦੇ ਨੇ। ਅਤੇ ਪਹਿਲਾਂ ਤਾਂ ਕਨੇਡਾ ਤੋਂ ਯੂ ਐਸ ਏ ਜਾਂਦੇ ਹੁੰਦੇ ਸੀਗੇ, ਹੁਣ ਬਹੁਤ ਸਾਰੀਆਂ ਉਰੇ ਖਬਰਾਂ ਮਿਲੀਆਂ ਨੇ ਕਿ ਕਹਿੰਦੇ ਪਹਿਲਾਂ ਕਨੇਡਾ ਤੋਂ ਯੂ ਐਸ ਏ ਨੂੰ ਸੇਫ ਗੇਮ ਚੱਲਦੀ ਹੁੰਦੀ ਸੀ, ਉਰੋਂ ਟਪਾ ਟਪੂ ਦੇ ਸੀਗੇ, ਅਤੇ ਹੁਣ ਉਲਟ ਹੋ ਗਿਆ। ਹੁਣ ਹੁਣ ਏਜੰਟ ਕਹਿੰਦੇ ਕਨੇ ਯੂ ਐਸ ਏ ਤੋਂ ਕਨੇਡਾ ਨੂੰ ਟਪਾਉਣ ਲੱਗ ਗਏ ਸੇਫ ਗੇਮ, ਕਹਿੰਦੇ ਬੈਕ ਟੂ ਕਨੇਡਾ। ਹੁਣ ਕਨੇਡਾ ਦੇ ਵਿੱਚ ਆ ਕੇ ਰਿਫਿਊਜੀਆਂ ਲਾਉਣ ਲੱਗ ਗਏ। ਹੁਣ ਹਾਲਾਤ ਇਹ ਨੇਗੇ ਅਤੇ ਕਈ ਵੀਰਾਂ ਨੂੰ ਨਹੀਂ ਪਤਾ ਹੋਣਾ, ਅਤੇ ਗਰਮੀਆਂ ਆਉਂਦੀਆਂ ਨੇ, ਜਿੰਨੇ ਬੰਦੇ ਬਈ ਯੂ ਐਸ ਏ ਤੋਂ ਕਨੇਡਾ ਆ ਕੇ ਰਿਫਿਊਜੀਆਂ ਲਾਤੀਆਂ, ਮੰਨ ਲਓ ਇੱਥੇ ਲਾਤੀਆਂ ਕਨੇਡਾ ਦੇ ਵਿੱਚ ਰਿਫਿਊਜੀਆਂ, ਕੰਮ ਤਾਂ ਪਹਿਲਾਂ ਹੀ ਨਹੀਂ ਹੈਗਾ, ਕੰਮ ਹੋਰ ਘੱਟ ਜਾਣਾ।
ਕਿਉਂ? ਅਗਲਿਆਂ ਕੋਲ ਓਪਨ ਵਰਕ ਪਰਮਿਟ ਹੁੰਦੇ ਨੇਗੇ, ਅਗਲਾ ਕੰਮ ਤਾਂ ਕਰੂਗੀ, ਕਿਤੇ ਵੀ ਕਰ ਸਕਦਾ, ਘੱਟ 'ਚ ਜਾਂ ਵੱਧ 'ਚ ਰਹਿਣ ਦਾ ਮਾਰਾ। ਅਤੇ ਹੁਣ ਜਿਹੜਾ ਬੰਦਾ ਉਰੇ ਆ ਕੇ ਬਈ ਉਰੇ ਕੰਮ ਪਹਿਲੇ ਹੀ ਡਾਊਨ ਆ, ਫਿਰ ਹੋਰ ਦਸ ਵੀਹ ਪਰਸੈਂਟ ਡਾਊਨ ਹੋ ਜਾਊਗਾ। ਲਗਭਗ ਲੋਕਾਂ ਦਾ ਖਰਚਾ ਤਾਂ ਹੁਣ ਹੀ ਨਹੀਂ ਨਿਕਲ ਰਿਹਾ। ਅਤੇ ਮੈਂ ਆਪਣੀ ਦੱਸ ਦਿੰਦਾ ਬਈ, ਜਿੱਦੇ ਮੈਨੂੰ ਆਏ ਨੂੰ ਇੱਕ ਸਾਲ ਹੋਇਆ ਹਾਲੇ, ਇੱਕ ਸਾਲ ਦੇ ਵਿੱਚ ਮੈਂ ਕਦੇ ਘਰੇ ਰੱਜ ਕੇ ਰੋਟੀ ਨਹੀਂ ਖਾਧੀ। ਉਹ ਯਾਰ ਬਈ ਆਪ ਬਣਾਉਂਦੇ ਆ ਤਾਂ ਵਧੀਆ ਨਹੀਂ ਬਣਦੀ। ਟੀਫਨ ਲਵਾਇਆ ਗਾ, ਟੀਫਨ ਵਾਲੀ ਬਸ ਇੱਕ ਸਮਝ ਲਓ ਵੀ ਤੜਕੇ ਧੱਕੇ ਨਾਲ ਖਾ ਗਈ, ਆਥਣੇ ਆ ਕੇ ਖਾ ਲਈ ਬਈ ਥੱਕੇ ਹੋਇਆਂ ਨੇ। ਕੋਈ ਇਹ ਨਹੀਂ ਹੈਗਾ ਕਿ ਘਰ ਦੀ ਬਹੁਤ ਯਾਦ ਆਉਂਦੀ ਆ ਬਈ, ਕਿ ਵੀ ਯਾਰ ਰੱਜ ਕੇ ਰੋਟੀ ਖਾਂਦੇ ਸੀ। ਮੈਂ ਤਾਂ ਲਗਭਗ ਇਹ ਸਾਲ ਦੇ ਵਿੱਚ ਵਾਪਸ ਮੁੜਨਾ ਗਾ। ਵੀਰੋ, ਜਿੱਥੇ ਤੱਕ ਮੈਂ ਦੇਖਿਆ, ਜਿਹੜੇ ਪਹਿਲਾਂ ਵਾਲੇ ਬੰਦੇ ਸੀ ਉਹ ਸੈੱਟ ਹੋ ਗਏ, ਉਦੋਂ ਜੁਗਾੜ ਲੱਗਦੇ ਸੀ ਉਰੇ। ਹੁਣ ਜੁਗਾੜ ਨਹੀਂ ਲੱਗਦੇ, ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਪੰਜਾਬੀ ਨੇ ਜੁਗਾੜ ਲਾਉਂਦੇ ਨੇ। ਹੁਣ ਜੁਗਾੜ ਲੱਗਣੋਂ ਹਟ ਗਏ, ਕਾਨੂੰਨ ਸਖਤ ਹੋ ਗਏ। ਪਹਿਲਾਂ ਉਹਨਾਂ ਨੂੰ ਪਤਾ ਨਹੀਂ ਸੀ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਉਹ ਲਾਉਂਦੇ ਰਹੇ। ਜਿਹੜੇ ਸੱਤ ਸਾਲ ਪਹਿਲਾਂ ਵੀ ਆਏ ਆ, ਉਹਨਾਂ ਤੋਂ ਵੀ ਨਹੀਂ ਕੁਛ ਬਣਿਆ, ਬਸ ਸਿਰਫ ਆਈ ਚਲਾਈ ਆ। ਅਤੇ ਹੁਣ ਕਈ ਪੁੱਛ ਲੈਂਦੇ ਬਈ ਡਰਾਈਵਰੀ 'ਚ ਕਹਿੰਦੇ ਨੇ ਸੱਤ ਲੱਖ ਬਣ ਜਾਂਦਾ, ਤਿੰਨ ਲੱਖ ਬਣ ਜਾਂਦਾ। ਬਾਈ ਇੱਦਾਂ ਕੁਛ ਨਹੀਂ ਹੈਗਾ, ਅੱਜ ਕੱਲ੍ਹ ਡਰਾਈਵਰਾਂ ਦਾ ਬਹੁਤ ਮੰਦਾ ਪੈ ਰਿਹਾ। ਕੰਪਨੀ ਕੀ ਕਰਦੀ ਆ, ਡਰਾਈਵਰ ਰੱਖ ਲੈਂਦੀ ਆ ਜਿਹੜਾ ਪੱਕੇ ਹੁੰਦੇ ਨੇ, ਵਿੱਚ ਤਾਂ ਵਿਚਾਰਿਆਂ ਨਾਲ ਕਹਿੰਦੇ ਪੰਜ ਪੰਜ ਮਹੀਨਿਆਂ ਦੀ ਤਨਖਾਹ ਨਹੀਂ ਦਿੰਦੇ, ਤਿੰਨ ਤਿੰਨ ਮਹੀਨਿਆਂ ਦੀ, ਉਹ ਤੋਂ ਬਾਅਦ ਕੰਪਨੀ ਬੰਦ ਕਰ ਦਿੰਦੇ ਵੀ ਕੰਪਨੀ ਕੰਗਾਲ ਹੋ ਗਈ। ਅਤੇ ਕਹਿੰਦੇ ਵੀ ਉਹੀ ਨਵੇਂ ਟਰੱਕ ਪਾ ਕੇ ਹੋਰ ਜਗ੍ਹਾ ਕੰਪਨੀ ਖੋਲ੍ਹ ਲੈਂਦੇ ਨਵੀਂ, ਉਹੀ ਟਰੱਕਾਂ 'ਤੇ, ਅਤੇ ਵਿਚਾਰੇ ਡਰਾਈਵਰਾਂ ਦੀ ਤਨਖਾਹ ਰੁਲ ਜਾਂਦੀ ਆ। ਹੁਣ ਕਈ ਵੀਰਾਂ ਨੂੰ ਤਾਂ ਪੁਰਾਣੇ ਨੇਗੇ, ਕੰਮ ਵਧੀਆ ਮਿਲਿਆ ਹੋਇਆ, ਚਲੋ ਬਣਾ ਲਵੇ ਵੀ ਬਾਹਲੇ ਨਹੀਂ, ਕੁਛ ਕੁ ਬੰਦੇ। ਅਤੇ ਬਈ ਜਿਹੜੇ ਨਵੇਂ ਆਏ ਸੀ ਨਾ ਇੱਕ ਇੱਕ ਦੋ ਦੋ ਚਾਰ ਚਾਰ ਸਾਲਾਂ ਦੇ, ਉਹਨਾਂ ਨੂੰ ਬਈ ਕੰਮ ਨਹੀਂ ਮਿਲਿਆ ਹੈਗਾ। ਕੰਮ ਕੀ ਮਿਲਦਾ, ਉਹਨਾਂ ਨੇ ਯੂ ਐਸ ਏ ਦੇ ਵੀਜ਼ੇ ਵੀ ਲਵਾ ਰੱਖੇ ਨੇ ਮਲਟੀਪਲ, ਜਿੱਦਾਂ ਟਰੱਕ ਲੈ ਕੇ ਹੁਣ ਯੂ ਐਸ ਏ ਜਾਣਾ ਪੈਂਦਾ ਉਹਨਾਂ ਨੂੰ ਬਈ, ਕਿਤੇ ਸ਼ਿਫਟ ਮਿਲ ਗਈ, ਕਿਤੇ ਨਾ ਮਿਲੀ। ਯਾਰ ਜਿੱਦਾਂ ਖਰਚਾ ਪਾਣੀ ਨਿਕਲਦਾ, ਥੋੜ੍ਹੇ ਘਣੇ ਮਾੜੇ ਮੋਟੇ ਬਚ ਜਾਂਦੇ ਹੋਣਗੇ, ਪਰ ਉਹ ਗੱਲ ਨਹੀਂ ਹੈਗੀ ਵੀ ਬੰਦਾ ਦੋ ਤਿੰਨ ਲੱਖ ਬਚਾਉਂਦਾ ਹੋਣਾ। ਇਹ ਤਾਂ ਜਿਹੜੇ ਪੁਰਾਣੇ ਸਮਝ ਲਓ ਕੁੰਡਲੀ ਮਾਰ ਕੇ ਬੈਠੇ ਨੇ, ਪੱਕੇ ਡਰਾਈਵਰ ਨੇ, ਉਹੀ ਕਮਾਉਂਦੇ ਨੇ। ਨਵੇਂ ਤਾਂ ਬਈ ਟਾਈਮ ਪਾਸ ਹੀ ਆ। ਉਰੇ ਨਵਾਂ ਤਾਂ ਇਹ ਨਾ ਸੋਚੇ ਕਿ ਮੈਂ ਉਰੇ ਆ ਕੇ ਲਾਇਸੈਂਸ ਬਣਾ ਲੂੰਗਾ, ਟਰੱਕ ਚਲਾ ਲੂੰਗਾ, ਮਹੀਨੇ ਦਾ ਸੱਤ ਲੱਖ ਕਮਾ ਲੂੰਗਾ। ਅਸੀਂ ਵੀ ਬਥੇਰੇ ਸੁਪਨੇ ਸੋਚੇ ਸੀਗੇ। ਅਸੀਂ ਸੋਚਿਆ ਸੀਗਾ ਵੀ ਜਾਣ ਸਾਰ ਨਾ ਅਠਾਰਾਂ ਦੇ ਹਿਸਾਬ ਨੂੰ ਸਿੱਧੀ ਪੇ ਮਿਲਿਆ ਕਰੂਗੀ। ਕੈਲਕੂਲੇਟ ਕਰਦੇ ਰਹਿੰਦੇ ਬਈ ਐਂ ਐਂ ਕੈਲਕੂਲੇਟ ਵੀ ਤਿੰਨ ਲੱਖ ਤਾਂ ਪੱਕਾ ਬਣ ਜੂਗਾ, ਜੇ ਆਪਣਾ ਪੱਚੀ ਛੱਬੀ ਦਿਨ ਕੰਮ ਚੱਲਿਆ ਤਾਂ ਤਿੰਨ ਲੱਖ ਪੱਕਾ ਗਾ, ਅਤੇ ਆਪਣਾ ਖਰਚਾ ਹੋ ਜਾਣਾ ਪੰਜਾਹ ਹਜ਼ਾਰ ਰੁਪਈਆ, ਢਾਈ ਲੱਖ ਚੜ੍ਹੇ ਮਹੀਨੇ ਘਰੇ ਪਾਇਆ ਕਰਾਂਗੇ। ਅਤੇ ਉਰੇ ਆ ਕੇ ਪਤਾ ਲੱਗਿਆ ਬਈ ਜਦੋਂ ਦਸ ਬਾਰਾਂ ਹੀ ਦਿੰਦੇ ਨੇਗੇ। ਅਤੇ ਉਹ ਮੇਰੇ ਨਾਲ ਦਾ ਵੀ ਆਇਆ ਸੀ, ਉਹਨੂੰ ਵੀ ਐਂ ਸੀਗਾ ਵੀ ਪਤਾ ਨਹੀਂ ਕਿੰਨੇ ਕੁ ਕਮਾ ਲੂੰਗਾ, ਉਹ ਵੀ ਮੇਰੇ ਵਾਂਗੂ ਕੈਲਕੂਲੇਟਰ ਕਰਦਾ ਸੀਗਾ। ਅਤੇ ਇਹਦੇ ਇਹਦੇ ਬਾਰੇ ਬਈ ਅਗਲੀ ਵੀਡੀਓ 'ਚ ਤੁਹਾਨੂੰ ਸਾਰਾ ਦੱਸਾਂਗੇ, ਖੁਦ ਦੀ ਕਹਾਣੀ, ਕਿਵੇਂ ਆਇਆ, ਕੀ ਸੋਚਿਆ ਜਾਂ ਕਦੇ ਆਉਣ ਦੀ ਸੋਚਿਆ ਸੀ ਜਾਂ ਨਹੀਂ। ਅਤੇ ਬਾਕੀ ਬਈ ਉਰੇ ਆ ਕੇ ਕਨੇਡਾ ਦੇ ਵਿੱਚ ਬੰਦਾ ਇੰਨਾ ਮਜਬੂਰ ਹੋ ਜਾਂਦਾ, ਜੇ ਪਿਓ ਮਰ ਜੇ ਤਾਂ ਨਹੀਂ ਜਾ ਸਕਦਾ। ਮੇਰੇ ਨਾਲ ਵੀਰ ਹੈਗਾ, ਇਕੱਠੇ ਆਏ ਸੀ ਅਸੀਂ, ਉਹਦੀ ਭੈਣ ਦਾ ਵਿਆਹ ਸੀਗਾ ਯਾਰ, ਬੰਦਾ ਆਪਦੀ ਭੈਣ ਦੇ ਵਿਆਹ 'ਚ ਵੀ ਨਹੀਂ ਜਾ ਸਕਿਆ। ਅਤੇ ਯਾਰ ਕੀ ਕਰੇਗਾ ਕਨੇਡਾ ਆ ਕੇ, ਕੀ ਇੱਥੇ ਪੈਸੇ ਨੇ? ਜੇ ਬਾਈ ਪੈਸੇ ਹੁੰਦੇ ਤਾਂ ਜਾਂਦਾ ਨਾ, ਚੜ੍ਹੇ ਛੇਵੇਂ ਮਹੀਨੇ ਵਗ ਜਾ ਕਰੇ ਜਦੋਂ ਪੈਸੇ ਹੋਣ ਲਵੇ। ਹੁਣ ਬਈ ਲਵੇ ਕੁਛ ਹੈ ਹੀ ਨਹੀਂ, ਖਰਚਾ ਆਉਣ ਜਾਣ ਨੂੰ ਚਾਹੀਦਾ ਤਿੰਨ ਲੱਖ ਰੁਪਈਆ, ਅਤੇ ਉਹ ਤਿੰਨ ਲੱਖ ਬਈ ਹੁਣ ਹੈ ਨਹੀਂ ਗਾ ਇਸ ਟਾਈਮ। ਅਤੇ ਤਿੰਨ ਉਹ ਚਾਹੀਦਾ, ਫਿਰ ਉਰੇ ਕਿਰਾਇਆ ਭਰਨਾ ਪਊਗਾ, ਚਾਰ ਲੱਖ 'ਚ ਪਊਗਾ। ਅਗਲਾ ਜਿਹੜਾ ਕੰਮ ਛੁੱਟੂਗਾ ਫਿਰ ਐਂ ਸੋਚਦਾ ਯਾਰ ਕੰਮ ਦਾ ਵੀ ਕੁਛ ਕਮਾ ਲਾ, ਹੁਣ ਮਾਈਨਸ 'ਚ ਹੋ ਜਾਊਗਾ, ਫਿਰ ਕਿੱਧਰੋਂ ਪੈਸੇ ਚੱਕਣੇ ਪੈਣਗੇ ਕਾਰਡਾਂ 'ਤੇ। ਅਤੇ ਇੱਥੇ ਬਈ ਨਾ ਤੁਹਾਡਾ ਪਿਓ ਮਰ ਗਿਆ, ਭਾਈ ਮਰ ਗਿਆ, ਭੈਣ ਮਰ ਗਈ, ਇੱਥੇ ਕੋਈ ਕਿਸੇ ਦਾ ਨਹੀਂ ਹੈਗਾ। ਉਹਨੇ ਫੋਨ 'ਤੇ ਮਾੜਾ ਮੋਟਾ ਹੰਝੂ ਚਾਹੇ ਡੇਗ ਲਏ, ਤੜਕੇ ਨੂੰ ਉੱਠ ਕੇ ਉਹ ਕੰਮ 'ਤੇ ਜਾਊਗਾ। ਉਰੇ ਤਾਂ ਬਈ ਪੱਥਰ ਦਿਲ ਰਹਿੰਦੇ ਨੇ, ਉਰੇ ਕਿਸੇ ਦੇ ਦਿਲ 'ਚ ਕੋਈ ਵੀ ਹੈ ਭੈ ਨਹੀਂ ਹੈਗੀ, ਜਿੱਦਾਂ ਕਹਿ ਦਿੰਦੇ ਆ ਆਪਣਾ ਦਰਦ। ਇੱਥੇ ਤਾਂ ਪੱਥਰ ਲੋਕ ਪੱਥਰ ਨੇਗੇ। ਅਤੇ ਕਈ ਮੈਂ ਸੁਣਿਆ ਕਹਿੰਦੇ ਕਈ ਜਗ੍ਹਾ ਕੁੜੀਆਂ ਰਹਿੰਦੀਆਂ ਸੀਗੀਆਂ ਅਤੇ ਕਹਿੰਦੇ ਉਹਦਾ ਭਾਈ ਗੁਜ਼ਰ ਗਿਆ, ਭਾਈ ਘਰੋਂ ਫੋਨ ਆਇਆ, ਚਲੋ ਇਕੱਲੀ ਕੁੜੀ ਸੀ ਕਮਾ ਇੱਥੇ ਆਈ ਹੋਈ, ਇੱਕ ਭਾਈ ਸੀ, ਭਾਈ ਗੁਜ਼ਰ ਗਿਆ। ਉਹ ਕੁੜੀ ਕਹਿੰਦੇ ਆਥਣੇ ਆ ਕੇ ਰੋਈ ਮਾੜਾ ਮੋਟਾ, ਅਤੇ ਕਹਿੰਦੇ ਨਾਲਦਿਆਂ ਨੂੰ ਸੀਗਾ ਵੀ ਚਲੋ ਯਾਰ ਕੁੜੀ ਰੋਈ ਹੈ, ਤੜਕੇ ਆਪਾਂ ਇਹਨੂੰ ਕਹਿੰਦੇ ਹਾਂ ਵੀ ਜੇ ਇੰਡੀਆ ਵਗ ਜੂ। ਅਤੇ ਉਹ ਉੱਠ ਕੇ ਪਹਿਲਾਂ ਹੀ ਤਿਆਰ ਹੋ ਰਹੀ, ਕਹਿੰਦੇ ਬਈ ਚੱਕ ਕੇ ਬੈਗ ਆਪਦੇ ਕੰਮ 'ਤੇ ਗਈ। ਅਤੇ ਦੇਖ ਲਓ ਉਰੇ ਆਹ ਪੱਥਰ ਦਿਲ ਆ, ਪੈਸਾ ਹੀ ਮੁੱਖ ਆ ਉਰੇ ਬਈ। ਪੈਸਾ ਵੀ ਕੀ ਬਣਦਾ, ਰੋਟੀ ਜੋਗਰਾ ਬਣਦਾ ਬਈ। ਬੇਸਮੈਂਟਾਂ ਦੇ ਕਿਰਾਏ ਨਹੀਂ ਭਰੀ ਜਾਂਦੇ, ਜੇ ਅਪਾਰਟਮੈਂਟ 'ਚ ਰਹਿਣਾ ਹੋਵੇ ਉੱਥੇ ਸੱਤ ਸੌ ਅੱਠ ਸੌ ਡੋਲਰ ਕਿਰਾਇਆ ਇੱਕ ਜਣੇ ਦਾ, ਉਹ ਬਹੁਤ ਔਖਾ ਗਾ, ਸੱਤ ਅੱਠ ਸੌ ਡੋਲਰ ਤਾਂ ਉਹੀ ਹੋ ਗਿਆ। ਬਾਕੀ ਫੋਨਾਂ ਦੇ ਬਿੱਲ ਹੋ ਗਏ ਅਤੇ ਬਾਕੀ ਹੋਰ ਖਾਣ ਪੀਣ ਦੇ ਖਰਚੇ ਬਈ, ਤਾਂ ਇਸ ਤਰ੍ਹਾਂ ਦਾ ਬੰਦਾ ਚੌਦਾਂ ਪੰਦਰਾਂ ਸੌ 'ਚ ਪੈਂਦਾ ਗਾ। ਉਰੇ ਕਮਾਉਂਦਾ ਕਿੰਨਾ ਕੁ? ਕੁਛ ਵੀ ਨਹੀਂ, ਦੋ ਹਜ਼ਾਰ ਡੋਲਰ ਕਮਾਉਂਦਾ ਅਤੇ ਉਹ 'ਚੋਂ ਬਚਾਊਗਾ ਕੀ ਬਈ? ਕਈ ਵਾਰੀ ਲੋੜ ਪੈ ਜੇ, ਕੱਪੜੇ ਵੀ ਲੈਣੇ ਆ, ਬੂਟ ਵੀ ਲੈਣੇ ਆ। ਅਤੇ ਮੰਦਾ ਹਾਲ ਇੰਨਾ ਗਾ ਬਈ ਉਰੇ ਵਿੱਚ ਮੁੰਡੇ ਨਾ ਯਾਰ ਪਾਟੇ ਕੱਪੜਿਆਂ 'ਚ ਘੁੰਮਦੇ ਰਹਿੰਦੇ ਨੇ ਬਈ, ਗੋ ਪਾਟੀਆਂ ਹੋਣਗੀਆਂ ਲੋਅਰਾਂ, ਬੂਟ ਟੁੱਟਿਆਂ 'ਚ ਬਈ। ਅਤੇ ਜਿਨ੍ਹਾਂ ਨੇ ਗੱਡੀ ਬਈ, ਗੱਡੀ ਵਾਲੇ ਮੁੰਡੇ ਵੀ ਦੇਖਿਆ, ਗੱਡੀ ਦੀਆਂ ਕਿਸ਼ਤਾਂ ਨਹੀਂ ਪੂਰੀਆਂ ਹੁੰਦੀਆਂ, ਉਹਨਾਂ ਦੇ ਬੂਟ ਨਾ ਬਈ ਥੱਲੋਂ ਘਸੇ ਪਏ ਨੇ, ਅੱਡੀ ਨਾ ਅੱਡੀ ਦਾ ਜਿਹੜਾ ਆਪਣੇ ਅੰਦਰ ਗੁੱਦ ਹੁੰਦੀ ਆ ਉਹ ਦੀਂਹਦੀ ਹੁੰਦੀ ਆ ਵੀ ਇਹ ਗੁੱਦ ਜਿਹੀ ਸਾਲੀ ਬਾਹਰ ਨਿਕਲ ਰਹੀ ਹੈ ਨਾਈਕੀ ਵਾਲੇ ਬੂਟਾਂ 'ਚੋਂ। ਬਈ ਬੂਟ ਨਹੀਂ ਪਵਾ ਹੁੰਦੇ ਯਾਰ, ਬੂਟ ਕਿੱਥੋਂ ਪਵਾਏ ਹੋਣਗੇ ਬਈ? ਗੱਡੀ ਦੀਆਂ ਕਿਸ਼ਤਾਂ ਆ ਜਾਂਦੀਆਂ ਨੇ, ਘਰ ਦਾ ਰੈਂਟ ਆ ਜਾਂਦਾ, ਖਾਣ ਪੀਣ ਦਾ ਖਰਚਾ, ਫੋਨ ਦਾ ਬਿੱਲ, ਅਤੇ ਰਹਿੰਦੀ ਖੂੰਹਦੀ ਇੱਕ ਦੋ ਟਿਕਟਾਂ ਮਿਲ ਜਾਂਦੀਆਂ ਨੇ, ਦੋ ਚਾਰ ਸੌ ਦੋ ਸੌ ਉਹ 'ਚ ਵਗ ਜਾਂਦਾ ਅਤੇ ਕੁਛ ਨਹੀਂ ਬਚਦਾ ਬਈ। ਸੁਪਨੇ ਸਮਝ ਲਾ ਉਰੇ ਆ ਕੇ ਮੇਰੇ ਤਾਂ ਸੁਪਨੇ ਚੂਰ ਹੋ ਗਏ। ਇੰਡੀਆ 'ਚ ਚੰਗਾ ਪਾਉਂਦੇ ਸੀ, ਚੰਗਾ ਖਾਂਦੇ ਸੀ ਅਤੇ ਚੰਗਾ ਘੁੰਮਦੇ ਸੀ ਬਈ, ਅਤੇ ਉਰੇ ਆ ਕੇ ਤਾਂ ਬਈ ਮੈਂ ਖਾਣਾ ਹੀ ਭੁੱਲ ਗਿਆ। ਜਿੱਦਾਂ ਦਾ ਆਇਆ ਨਾ ਰੱਜ ਕੇ ਰੋਟੀ ਨਹੀਂ ਖਾਧੀ ਅਤੇ ਵਜ਼ਨ ਮੇਰਾ ਡਿੱਗ ਗਿਆ ਘੱਟੋ ਘੱਟ।
ਅਠੱਤਰ ਕਿੱਲੋ ਵਜਨ ਸੀਗਾ, ਹੁਣ ਮੈਨੂੰ ਲੱਗਦਾ ਪੈਂਹਠ ਪੂੰਹਠ ਕੁ ਰਹਿ ਗਿਆ, ਹੱਡੀਆਂ ਹੀ ਨਿਕਲ ਆਈਆਂ। ਅਤੇ ਇਹਦੇ ਬਾਰੇ ਅੱਗੇ ਮੈਂ ਆਪਦੇ ਬਾਰੇ ਦੱਸੂਗਾ ਵੀਡੀਓ, ਮੈਂ ਕੀ ਸੋਚਦਾ ਹੁੰਦਾ ਸੀ ਅਤੇ ਕਿੱਦਾਂ ਆਇਆ ਗਾ ਅਤੇ ਹੁਣ ਵਾਪਸ ਕਿਉਂ ਜਾਣਾ ਗਾ। ਅਤੇ ਅਗਲੀ ਵੀਡੀਓ ਜ਼ਰੂਰ ਦੇਖਿਓ ਬਈ, ਇਹ ਵੀ ਤੁਹਾਡੇ ਛੋਟੇ ਭਾਈ ਦੀ ਵੀਡੀਓ ਸ਼ੇਅਰ ਕਰ ਦਿਆ ਕਰੋ। ਕੋਈ ਸਵਾਲ ਹੁੰਦਾ ਮਨ 'ਚ, ਕੁੜੀਆਂ ਕਿੱਦਾਂ ਰਹਿੰਦੀਆਂ ਨੇ, ਇਹਤੇ ਵੀ ਤੁਹਾਨੂੰ ਅਗਲੀ ਇੱਦੋਂ ਅਗਲੀ ਵੀਡੀਓ 'ਚ ਬਣਾਵਾਂਗੇ ਵੀ ਕੁੜੀਆਂ ਦਾ ਕੀ ਹਾਲਾਤ ਨੇ ਉਰੇ, ਕਿੱਦਾਂ ਰਹਿੰਦੀਆਂ ਨੇ ਅਤੇ ਜਵਾਕ ਭੇਜਣੇ ਚਾਹੀਦੇ ਨੇ ਬੱਚੇ ਜਾਂ ਨਹੀਂ ਭੇਜਣੇ ਚਾਹੀਦੇ, ਤੁਹਾਨੂੰ ਆਪ ਨੂੰ ਫੈਮਿਲੀ ਸਮੇਤ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ, ਉਹਦੇ ਵਾਸਤੇ ਵੀ ਸਾਰੀ ਜਾਣਕਾਰੀ ਦੇ ਦਾਂਗੇ। ਅਤੇ ਅਗਲੀ ਵੀਡੀਓ ਜ਼ਰੂਰ ਦੇਖਿਓ ਬਾਈ ਜੀ। ਠੀਕ ਹੈ ਬਾਈ ਜੀ, ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਧੰਨਵਾਦ ਜੀ।